ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫੇਰ ਇੱਕ ਤੁਹਾਡੇ ਨਾਲ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ ਔਰ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਗਤੀ ਸੂਚਕ ਬੋਰਡ, ਯਾਨੀ ਸੜਕਾਂ ਦੇ ਉੱਤੇ ਲੱਗੇ ਹੋਏ ਗਤੀ ਸੂਚਕ ਬੋਰਡ ਜੋ ਵਾਹਨ ਚਾਲਕਾਂ ਨੂੰ ਇਹ ਦੱਸਦੇ ਹੈ ਕਿ ਕਿਹੜਾ ਵਾਹਨ ਕਿੰਨੀ ਸਪੀਡ ਤੇ ਜਾਣਾ ਹੈ, ਉਹ ਸੜਕਾਂ ਦੇ ਕਿਨਾਰਿਆਂ ਤੇ ਲੱਗੇ ਹੁੰਦੇ ਆ। ਜੋ ਤੁਸੀਂ ਵਿਜ਼ੂਅਲ ਦੇਖ ਰਹੇ ਹੋ, ਇਹਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਇਹਨਾਂ ਬੋਰਡਾਂ ਨੂੰ ਟਹਿਣੀਆਂ ਨੇ ਤੇ ਝਾੜੀਆਂ ਨੇ ਪੂਰੀ ਤਰ੍ਹਾਂ ਢੱਕ ਰੱਖਿਆ ਹੈ। ਸੋ ਇਹਦਾ ਖਮਿਆਜਾ ਵਾਹਨ ਚਾਲਕ ਨੂੰ ਭੁਗਤਣਾ ਪੈਂਦਾ ਹੈ। ਸਾਹਮਣੇ ਤੋਂ ਆਉਂਦੇ ਵਾਹਨ ਚਾਲਕ ਨੂੰ ਇਹ ਬੋਰਡ ਨਜ਼ਰ ਨਹੀਂ ਆਉਂਦੇ, ਸੋ ਆਮ ਗਤੀ ਨਾਲ ਜਾ ਰਿਹਾ ਵਾਹਨ ਚਾਲਕ ਅੱਗੇ ਜਾ ਕੇ ਚਲਾਨ ਦਾ ਸ਼ਿਕਾਰ ਹੋ ਜਾਂਦਾ ਹੈ। ਜੋ ਵਿਜ਼ੂਅਲ ਤੁਸੀਂ ਦੇਖ ਰਹੇ ਹੋ, ਇਹ ਨੈਸ਼ਨਲ ਹਾਈਵੇ ਨੰਬਰ ਸੱਤ ਦੇ ਨੇ, ਪਟਿਆਲਾ ਦੇ ਨੇੜੇ ਇਹ ਲੱਗੇ ਹੋਏ ਹੈ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਟਹਿਣੀਆਂ ਨੇ, ਝਾੜੀਆਂ ਨੇ ਢਕਿਆ ਹੋਇਆ ਹੈ ਤੇ ਕਿਤੇ ਵੀ ਦੂਰ ਤੋਂ ਇਹ ਨਜ਼ਰ ਨਹੀਂ ਆਉਂਦੇ। ਤੇ ਉੱਥੇ ਇੱਕ ਗੱਲ ਦੇਖਣ ਦੇ ਵਿੱਚ ਹੋਰ ਆਈ ਹੈ ਕਿ ਵਾਹਨਾਂ ਦੀ ਰਫ਼ਤਾਰ ਨੂੰ ਚੈੱਕ ਕਰਨ ਲਈ ਸੜਕ ਦੇ ਕਿਨਾਰਿਆਂ ਤੇ ਕੈਮਰੇ ਲਾਏ ਹੁੰਦੇ। ਕਈ ਵਾਰ ਝਾੜੀਆਂ ਦੇ ਵਿੱਚ ਜਿੱਥੇ ਸਪੇਸ ਬਣਦੀ ਹੁੰਦੀ ਹੈ, ਉੱਥੇ ਇਹ ਕੈਮਰਾ ਫਿੱਟ ਕੀਤਾ ਹੁੰਦਾ ਹੈ ਔਰ ਡਰਾਈਵਰ ਨੂੰ ਇਹ ਕੈਮਰਾ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ, ਪਰ ਦੂਰ ਤੋਂ ਉਹਦੀ ਜਿਹੜੀ ਰਫ਼ਤਾਰ ਹੈ ਉਹ ਚੈੱਕ ਹੋ ਜਾਂਦੀ ਹੈ। ਅੱਗੇ ਜਾ ਕੇ ਕਿਲੋ ਜਾਂ ਡੇਢ ਕਿਲੋਮੀਟਰ ਤੇ ਜਾ ਕੇ ਟ੍ਰੈਫਿਕ ਮੁਲਾਜ਼ਮ ਖੜੇ ਹੁੰਦੇ ਆ, ਉਹਨੂੰ ਹੱਥ ਦੇ ਕੇ ਰੋਕਦੇ ਆ, ਉਹਦਾ ਚਲਾਨ ਕੱਟ ਦਿੱਤਾ ਜਾਂਦਾ। ਇਹ ਕਹਿ ਕੇ ਚਲਾਨ ਕੱਟ ਦਿੱਤਾ ਜਾਂਦਾ ਕਿ ਤੁਸੀਂ ਇਸ ਤੋਂ ਪਹਿਲਾਂ ਤੁਹਾਡੀ ਜਿਹੜੀ ਗੱਡੀ ਹੈ ਉਹਦੀ ਰਫ਼ਤਾਰ ਜ਼ਿਆਦਾ ਸੀ। ਪਰ ਇਹਦੇ ਵਿੱਚ ਸਵਾਲ ਇਹ ਖੜਾ ਹੁੰਦਾ ਹੈ ਕਿ ਕੈਮਰੇ ਸਾਹਮਣੇ ਸੜਕ ਦੇ ਉੱਤੇ ਨਜ਼ਰ ਕਿਉਂ ਨਹੀਂ ਆਉਂਦੇ? ਇਹ ਬੋਰਡ ਜੋ ਲਿਖੇ ਹੋਏ ਹੈ, ਇਹ ਲੋਕਾਂ ਨੂੰ, ਡਰਾਈਵਰਾਂ ਨੂੰ, ਵਾਹਨ ਚਾਲਕਾਂ ਨੂੰ ਨਜ਼ਰ ਕਿਉਂ ਨਹੀਂ ਆਉਂਦੇ? ਹੋਣਾ ਇਹ ਚਾਹੀਦਾ ਹੈ ਕਿ ਕੋਈ ਵੀ ਵਾਹਨ ਚਾਲਕ ਜਦੋਂ ਇਹੋ ਜਿਹੀ ਰੋਡ ਦੇ ਉੱਪਰ ਸਫ਼ਰ ਦੀ ਸ਼ੁਰੂਆਤ ਕਰਦਾ ਹੈ ਤਾਂ ਰੋਡ ਦੇ ਉੱਤੇ ਐਂਟਰੀ ਕਰਨ ਸਮੇਂ ਇੱਕ ਵੱਡਾ ਬੋਰਡ ਲੱਗਿਆ ਹੋਵੇ, ਜਿਹਦੇ ਵਿੱਚ ਸਾਰੇ ਵਾਹਨਾਂ ਦੀ ਸਪੀਡ ਮੋਟੇ ਅੱਖਰਾਂ ਦੇ ਵਿੱਚ ਲਿਖੀ ਹੋਵੇ ਤੇ ਨਾਲ ਇਹ ਵੀ ਦਰਜ ਕੀਤਾ ਹੋਵੇ ਕਿ ਤੁਸੀਂ ਕੈਮਰੇ ਦੀ ਨਜ਼ਰ ਦੇ ਵਿੱਚੋਂ ਤੁਹਾਡਾ ਚਲਾਨ ਕੱਟਿਆ ਜਾ ਸਕਦਾ ਹੈ ਅਗਰ ਤੁਸੀਂ ਓਵਰ ਸਪੀਡ ਨਾਲ ਗੱਡੀ ਚਲਾਓਗੇ। ਤਾਂ ਕਰਕੇ ਹਰ ਬੰਦਾ ਜੋ ਗਤੀ ਨਿਰਧਾਰਤ ਕੀਤੀ ਗਈ ਹੈ ਉਹਦੇ ਮੁਤਾਬਕ ਆਪਣਾ ਵਾਹਨ ਚਲਾ ਕੇ ਸਫ਼ਰ ਤੈਅ ਕਰੇ। ਪਰ ਦੇਖਣ ਵਿੱਚ ਆਇਆ ਹੈ ਕਿ ਕੈਮਰਾ ਹਿਡਨ ਹੁੰਦਾ ਹੈ, ਕਿਲੋ ਜਾਂ ਡੇਢ ਕਿਲੋਮੀਟਰ ਤੇ ਜਾ ਕੇ ਟ੍ਰੈਫਿਕ ਮੁਲਾਜ਼ਮ ਖੜੇ ਹੁੰਦੇ ਆ ਜਿਹੜੇ ਚਲਾਨ ਕੱਟਦੇ ਆ। ਓਵਰ ਸਪੀਡ ਦਾ ਚਲਾਨ ਕੱਟਿਆ ਜਾਣਾ ਜ਼ਰੂਰੀ ਹੈ ਕਿਉਂਕਿ ਓਵਰ ਸਪੀਡ ਹਾਦਸਿਆਂ ਦਾ ਕਾਰਨ ਬਣਦੀ ਹੈ। ਟ੍ਰੈਫਿਕ ਮੁਲਾਜ਼ਮ ਆਪਣੀ ਥਾਂ ਤੇ ਸਹੀ ਹੈ, ਕੈਮਰੇ ਵਾਲਾ ਆਪਣੀ ਥਾਂ ਤੇ ਸਹੀ ਹੈ। ਗੜਬੜ ਕੀ ਹੈ ਕਿ ਇੱਕ ਤਾਂ ਸੜਕ ਦੀ ਸ਼ੁਰੂਆਤ ਸਮੇਂ ਕੁਝ ਲਿਖਿਆ ਨਹੀਂ ਮਿਲਦਾ, ਦੋ ਕਿਲੋਮੀਟਰ ਦੇ ਫਰਕ ਨਾਲ ਇਹੋ ਜਿਹੇ ਬੋਰਡ ਜਿਹੜੇ ਸਾਨੂੰ ਨਜ਼ਰ ਨਹੀਂ ਆਉਂਦੇ, ਸੜਕ ਦੇ ਕਿਨਾਰਿਆਂ ਤੇ ਝਾੜੀਆਂ 'ਚ ਲੁਕੇ ਹੋਏ ਲੱਗੇ ਮਿਲਦੇ ਆ, ਜਿਹਦੇ ਵਿੱਚ ਵਾਹਨ ਚਾਲਕਾਂ ਦੀ ਨਜ਼ਰ ਹੀ ਨਹੀਂ ਜਾਂਦੀ ਜਾਂ ਆਪਣੀ ਗਤੀ ਨਾਲ ਜਾਂਦੇ ਵਾਹਨ ਚਾਲਕ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਕੋਈ ਰਫ਼ਤਾਰ ਸੂਚਕ, ਗਤੀ ਸੂਚਕ ਜਾਂ ਸਪੀਡ ਸੂਚਕ ਬੋਰਡ ਲੱਗਿਆ ਹੋਇਆ ਹੈ। ਤਾਂ ਸਵਾਲ ਇਹਦੇ ਵਿੱਚ ਇਹ ਖੜਾ ਹੁੰਦਾ ਹੈ ਕਿ ਕੀ ਵਾਹਨ ਚਾਲਕ ਨੂੰ ਓਵਰ ਸਪੀਡ ਤੇ ਚੱਲਣ ਦਾ ਪਹਿਲਾ ਮੌਕਾ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਹਦੀ ਇਹ ਗਲਤੀ ਨੂੰ ਪਕੜ ਕੇ ਉਹਦਾ ਚਲਾਨ ਕੀਤਾ ਜਾਂਦਾ ਹੈ। ਤਾਂ ਇਹਦਾ ਮਤਲਬ ਇਹ ਹੋਇਆ ਕਿਤੇ ਨਾ ਕਿਤੇ ਟੇਢੇ ਢੰਗ ਨਾਲ ਲੋਕਾਂ ਦੀਆਂ ਜੇਬਾਂ ਤੇ ਆਰਥਿਕ ਬੋਝ ਪਾਇਆ ਜਾ ਰਿਹਾ ਹੈ। ਜੇਕਰ ਕੈਮਰਾ ਸਾਹਮਣੇ ਲੱਗਿਆ ਹੋਵੇ, ਸਾਹਮਣੇ ਗਤੀ ਸੂਚਕ ਬੋਰਡ ਲੱਗੇ ਹੋਣ, ਸਾਹਮਣੇ ਟ੍ਰੈਫਿਕ ਮੁਲਾਜ਼ਮ ਖੜੇ ਹੋਣ, ਤਾਂ ਆਪਣੇ ਆਪ ਬੰਦੇ ਦੇ ਮਨ ਵਿੱਚ ਇਹ ਭਾਵਨਾ ਜਾਵੇਗੀ ਕਿ ਮੈਂ ਜੋ ਗਤੀ ਸੀਮਾ ਦਿੱਤੀ ਗਈ ਆ ਉਹਦੇ ਤਹਿਤ ਗੱਡੀ ਚਲਾਵਾਂ। ਆਪਣੇ ਆਪ ਵਾਹਨ ਚਾਲਕ ਦੇ ਮਨ ਵਿੱਚ ਇਹ ਭਾਵਨਾ ਜਾਂ ਇਹ ਖਿਆਲ ਬਣਿਆ ਰਹੇਗਾ, ਤੈਅ ਕੀਤੀ ਗਤੀ ਹੈ ਉਹਦੇ ਹਿਸਾਬ ਨਾਲ ਆਪਣੇ ਵਾਹਨ ਨੂੰ ਚਲਾਵੇਗਾ। ਜੇਕਰ ਫਿਰ ਵੀ ਕੋਈ ਉਹਦਾ ਉਲੰਘਣ ਕਰਦਾ ਹੈ ਤਾਂ ਉਹਦਾ ਚਲਾਨ ਕੱਟਿਆ ਜਾਣਾ ਬਣਦਾ ਹੈ ਔਰ ਜ਼ਰੂਰੀ ਵੀ ਹੈ। ਪਰ ਇਹਦੇ ਨਾਲ ਗੱਲ ਇੱਕ ਹੋਰ ਵੀ ਹੈ ਕਿ ਰਾਤ ਦੇ ਸਫ਼ਰ ਸਮੇਂ ਵੀ ਕੈਮਰੇ ਲਾਏ ਜਾਂਦੇ ਨੇ, ਕਿ ਰਾਤ ਦੇ ਸਮੇਂ ਵੀ ਓਵਰ ਸਪੀਡ ਦੇ ਚਲਾਨ ਕੱਟੇ ਜਾਂਦੇ ਆ। ਜੇ ਰਾਤ ਦੇ ਸਮੇਂ ਕੈਮਰਾ ਇਸ ਗੱਲ ਨੂੰ ਕੈਚ ਕਰਦਾ ਹੈ ਕਿ ਸਾਹਮਣੇ ਤੋਂ ਆਉਂਦੀ ਗੱਡੀ ਓਵਰ ਸਪੀਡ ਤੇ ਆ ਰਹੀ ਹੈ, ਉਹਦਾ ਚਲਾਨ ਕੱਟਿਆ ਜਾਂਦਾ ਹੈ, ਤਾਂ ਤੁਸੀਂ ਵੇਖੋ ਕਿ ਇਹ ਡੱਲ ਕਲਰ ਦੇ ਵਿੱਚ ਲਿਖੇ ਹੋਏ ਕਿ ਜੋ ਗਤੀ ਸੂਚਕ ਬੋਰਡ ਨੇ ਇਹ ਕਾਲੇ ਰੰਗ ਨਾਲ ਲਿਖੇ ਹੋਏ ਹੈ, ਕੀ ਇਹ ਰਾਤ ਨੂੰ ਨਜ਼ਰ ਆਉਂਦੇ ਹੋਣਗੇ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਸਾਡੇ ਚੈਨਲ ਦੇ ਜ਼ਰੀਏ ਅਸੀਂ ਸਿਰਫ ਇੱਕ ਸੁਝਾਅ ਦੇ ਰਹੇ ਹਾਂ, ਇੱਕ ਬੇਨਤੀ ਕਰਦੇ ਹਾਂ ਕਿ ਸੜਕਾਂ ਦੇ ਉੱਤੇ ਜੋ ਗਤੀ ਸੂਚਕ ਬੋਰਡ ਲੱਗੇ ਹੈ ਉਹ ਮੋਟੇ ਅੱਖਰਾਂ ਦੇ ਵਿੱਚ ਲਿਖੇ ਜਾਣ। ਜਿੱਥੇ ਉਹ ਪੋਲ ਸੜਕ ਦੇ ਕਿਨਾਰਿਆਂ ਤੇ ਗੱਡੇ ਜਾਂਦੇ ਹੈ, ਘੱਟ ਤੋਂ ਘੱਟ ਅੱਠ ਦਸ ਫੁੱਟ ਉਸ ਪੋਲ ਦੇ ਚੁਫੇਰੇ ਘਾਹ ਫੂਸ ਸਾਫ਼ ਕਰਕੇ ਉੱਥੇ ਫਰਸ਼ ਲਾਇਆ ਜਾਵੇ ਇੱਟਾਂ ਦਾ, ਤਾਂ ਜੋ ਉਹਦੇ ਨੇੜੇ ਤੇੜੇ ਕੋਈ ਟਹਿਣੀ ਜਾਂ ਘਾਹ ਫੂਸ ਨਾ ਉੱਗ ਸਕੇ, ਵਾਹਨ ਚਾਲਕ ਨੂੰ ਦੂਰ ਤੋਂ ਉਹ ਸਾਫ਼-ਸਾਫ਼ ਨਜ਼ਰ ਆਉਣ। ਸੜਕ ਦੀ ਸ਼ੁਰੂਆਤ ਕਰਦਿਆਂ ਹੀ ਜਾਂ ਇਹੋ ਜਿਹੀਆਂ ਸੜਕਾਂ ਤੇ ਐਂਟਰੀ ਕਰਦਿਆਂ ਹੀ ਵਾਹਨ ਚਾਲਕ ਨੂੰ ਇਹ ਪਤਾ ਲੱਗ ਜਾਵੇ ਕਿ ਇੱਥੇ ਕੈਮਰੇ ਲੱਗੇ ਹੋਏ ਹੈ ਔਰ ਵਾਹਨ ਦੀ ਜਿਹੜੀ ਗਤੀ ਸੀਮਾ ਹੈ ਉਹ ਇਹ ਤੈਅ ਕੀਤੀ ਹੋਈ ਹੈ, ਤਾਂ ਜੋ ਉਸ ਦੇ ਹਿਸਾਬ ਨਾਲ ਵਾਹਨ ਚਾਲਕ ਆਪਣਾ ਸਫ਼ਰ ਤੈਅ ਕਰਦਾ ਜਾਵੇ। ਪਰ ਸਮੱਸਿਆ ਇਹ ਆਉਂਦੀ ਹੈ ਕਿ ਨਾ ਤਾਂ ਗਤੀ ਸੂਚਕ ਬੋਰਡ ਨਜ਼ਰ ਆਉਂਦੇ ਹੈ, ਨਾ ਸੜਕ ਤੇ ਚੜ੍ਹਨ ਸਮੇਂ ਇਹੋ ਜਿਹਾ ਕੁਝ ਲਿਖਿਆ ਮਿਲਦਾ ਹੈ, ਕਿਉਂਕਿ ਬਹੁਤੇ ਲੋਕ ਇਹੋ ਜਿਹੀਆਂ ਸੜਕਾਂ ਤੇ, ਸਾਡੇ ਵਿੱਚੋਂ ਹੀ ਸਾਡੇ ਬਹੁਤੇ ਭੈਣ ਭਰਾ ਜਿਹੜੇ ਪਹਿਲੀ ਵਾਰ ਇਹੋ ਜਿਹੀਆਂ ਸੜਕਾਂ ਤੇ ਸਫ਼ਰ ਕਰਦੇ ਆ, ਉਹਨਾਂ ਨੂੰ ਇਸ ਗੱਲ ਦਾ ਇਲਮ ਵੀ ਨਹੀਂ ਹੁੰਦਾ ਕਿ ਓਵਰ ਸਪੀਡ ਦਾ ਚਲਾਨ ਕੱਟਿਆ ਜਾਂਦਾ ਹੈ ਜਾਂ ਇਹਦੇ ਤੇ ਕੋਈ ਗਤੀ ਸੂਚਕ ਬੋਰਡ ਵੀ ਲੱਗੇ ਹੁੰਦੇ ਆ ਜਾਂ ਇਹਦੇ ਤੇ ਕੋਈ ਕੈਮਰੇ ਵੀ ਲੱਗੇ ਹੁੰਦੇ ਆ। ਇਹ ਸਾਹਮਣਾ ਹਰ ਰੋਜ਼ ਕਿੰਨੇ ਲੋਕਾਂ ਨੂੰ ਕਰਨਾ ਪੈਂਦਾ ਔਰ ਕਿੰਨੇ ਹੀ ਚਲਾਨ ਓਵਰ ਸਪੀਡ ਦੇ ਕੱਟੇ ਜਾਂਦੇ ਆ। ਓਵਰ ਸਪੀਡ ਦਾ ਚਲਾਨ ਕੱਟਿਆ ਜਾਣਾ ਜ਼ਰੂਰੀ ਹੈ, ਓਵਰ ਸਪੀਡ ਨੂੰ ਕਾਬੂ ਰੱਖਣਾ ਵੀ ਲਾਜ਼ਮੀ ਹੈ, ਕਿਉਂਕਿ ਇਹ ਹਾਦਸਿਆਂ ਦਾ ਕਾਰਨ ਬਣਦੀ ਹੈ। ਪਰ ਇਹਨੂੰ ਲਾਗੂ ਕਰਨ ਲਈ ਇਹਦੇ ਵਿੱਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਹ ਰਿਪੋਰਟ ਚੰਗੀ ਲੱਗੇ, ਤਾਂ ਇਹਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਸੰਬੰਧਿਤ ਮਹਿਕਮੇ ਤੱਕ ਇਹ ਪਹੁੰਚ ਸਕੇ, ਸਰਕਾਰਾਂ ਤੱਕ ਇਹ ਗੱਲ ਪਹੁੰਚ ਸਕੇ। ਕੋਈ ਵੀ ਬੰਦਾ ਓਵਰ ਸਪੀਡ ਤੇ ਨਾ ਜਾਵੇ, ਉਹਦਾ ਚਲਾਨ ਨਾ ਕੱਟਿਆ ਜਾਵੇ, ਹਾਦਸੇ ਨਾ ਵਾਪਰਨ, ਦੁਰਘਟਨਾਵਾਂ ਤੋਂ ਬਚਾਅ ਹੋ ਸਕੇ। ਸਾਰਿਆਂ ਦਾ ਇਸ ਰਿਪੋਰਟ ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ, ZAILDAR TV ਤੋਂ। ਮਿਲਦੇ ਹਾਂ ਕਿਸੇ ਹੋਰ ਵਿਸ਼ੇ, ਹੋਰ ਰਿਪੋਰਟ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।